ਹਲਕਾ ਰਾਜਾਸਾਨਸੀ ਦੇ ਪਿੰਡ ਮਾਨਾਵਾਲਾ ਦੇ ਵਿੱਚ ਵਿਆ ਵਰਗਾ ਮਾਹੌਲ ਉਦੋਂ ਬਣਿਆ ਜਦੋਂ ਪਿੰਡ ਦਾ ਇੱਕ ਨੌਜਵਾਨ ਭਾਰਤੀ ਫੋਰਸ ਦੇ ਵਿੱਚ ਲੈਫਟੀਨੈਂਟ ਵਜੂਹ ਪਰਦੀ ਹੋ ਕੇ ਪਿੰਡ ਪਰਤੇ ਪਰਿਵਾਰਕ ਮੈਂਬਰਾਂ ਸਾਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਲੈਫਟੀਨੈਂਟ ਮਨਿੰਦਰਪਾਲ ਸਿੰਘ ਦੇ ਪਿੰਡ ਪਹੁੰਚਣ ਤੇ ਉਸ ਦਾ ਪਰਿਵਾਰ ਸਣੇ ਇੰਵਾਸੀ ਦੇ ਵੱਲ ਸ਼ਾਨਦਾਰ ਸਵਾਗਤ ਕੀਤਾ ਹੈ ਤੇ ਸਵਾਗਤ ਦੇ ਵਿੱਚ ਕੋਈ ਕਮੀ ਨਹੀਂ ਛੱਡੀ ਗਈ। ਪਾਣੀ ਦੀ ਦੇ ਬਾਵਜੂਦ ਵੱਡੀ ਗਿਣਤੀ ਦੇ ਵਿੱਚ ਇਲਾਕਾ ਨਿਵਾਸੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਸੇਰਾਪਾਕੀ ਤੇ ਢੋਲ ਦੀ ਥਾਪ ਤੇ ਪੰਗੜੇ ਭਾ ਕੇ ਪ੍ਰਿੰਟ ਦੇ ਪੁੱਤ ਦੇ ਲੈਫਟੀਨੈਂਟ ਬਣੰਦੀ ਖੁਸ਼ੀ ਵਿੱਚ ਜਾਹਰ ਕੀਤੀ। ਜਸਦੀ ਹੈ ਕਿ ਪਿਤਾ ਨੇ ਵੀ ਬਦੌਰ ਫੌਜੀ ਲੰਬਾ ਸਮਾਂ ਦੇਸ਼ ਦੀ ਸੇਵਾ ਕੀਤੀ ਹੈ ਫੌਜੀ ਰਹੇ ਪਿਤਾ ਦਾ ਸੁਤਨਾ ਸੀ ਕਿ ਉਹਨਾਂ ਦਾ ਪੁੱਤ ਵੀ ਫੌਜ ਦੇ ਵਿੱਚ ਅਫਸਰ ਬਣ ਕੇ ਬਿਨਾਂ ਮਾਂ ਦੇ ਬੱਚੇ ਦੀ ਪੜ੍ਹਾਈ ਲਈ ਪਿਤਾ ਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਦਾ ਇਥੇ ਸਾਹਮਣਾ ਵੀ ਕਰਨਾ ਪਿਆ ਇਸ ਦੇ ਨਾਲ ਹੀ ਜਸਦੀ ਕੀ ਉਹ ਪੁੱਤ ਨੇ ਮੁਸ਼ਕਿਲ ਹਾਲਾਤਾਂ ਦੇ ਬਾਵਜੂਦ ਹਾਰ ਨਹੀਂ ਮੰਨੀ ਤੇ ਅੱਜ ਜਦੋਂ ਪੁੱਤ ਲੈਫਟਨੈਂਟ ਬੱਜੂ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਉਸ ਤੋਂ ਬਾਅਦਿੰ ਪਰਤਿਆ ਤਾਂ ਪਿਤਾ ਦੀ ਖੁਸ਼ੀ ਦਾ ਠਿਕਾਣਾ ਨਹੀਂ ਸੀ ਇੱਕ ਵਾਰ ਤੁਹਾਨੂੰ ਤਸਵੀਰਾਂ ਦਿਖਾਉਣੀਆਂ ਤੇ ਇਸ ਦਿਨ ਆਲੀ ਪਰਿਵਾਰਕ ਮੰਦਰਾ ਦਾ ਕੀ ਕੁਝ ਕਹਿਣਾ ਉਹ ਵੀ ਸੁਣਾਉਣੀਆਂ ਮੇਰਾ ਨਾਮ ਲੈਫਟਨੈਂਟ ਮਨਦਰਪਾਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਸਰਦਾਰ ਤੀਰ ਸਿੰਘ ਹੈ ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਭਰਤੀ ਹੋਇਆ ਸੀ ਓਟੀਚ ਅਨਾਈਚ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਸਿੰਗਮੈਂਟ ਪ੍ਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਹੈ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤਹਿਸੀਲ ਜਨਾਲਾ ਤੇ ਉੱਥੋਂ ਬਿਲੋਂਗ ਕਰਦਾ ਹਾਂ ਜਿਸ ਤਰ੍ਹਾਂ ਮੋੜ ਰਿਹਾ ਜੀ ਕਰਦੇ ਜੇ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋੜੇ ਜਗ੍ਹਾ ਪੜਾਇਆ ਜਾਵੇ ਖੁਦ ਫੌਜ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਮੈਂ 6ਵੀਂ ਤੇ ਲਾ ਕੇ 12ਵੀਂ ਤੱਕ ਅਸ਼ਾਜੀ ਪੜ੍ਹਿਆ ਜੀ ਉਦੋਂ ਹੀ ਘਰ ਤੋਂ ਘਰ ਪਰਵਾਦ ਦੂਰੀ ਸੀ ਉਸ ਤੋਂ ਬਾਅਦ 12ਵੀਂ ਕਰਨ ਤੋਂ ਬਾਅਦ ਇਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦੇ ਦਿਖਾਏ ਰਸਤੇ ਤੇ ਅਫਸਰ ਬਣ ਕੇ ਫੌਜ ਤੇ ਜਾਵਾਂ ਤੇ ਬਾਹਰ ਦਾ ਹਾਲ ਕਿ ਅਲਟਸ ਕੀਤੀ ਸੀ ਮੈਂ ਬਟ ਅਲਟਸ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹੈ ਦੇਖੋ ਜੀ ਮਿਹਨਤ ਤਾਂ ਸਾਰੇ ਹਰਜਾ ਕਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਿਹਾ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕਰਨਾ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮੁਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ ਮਿਹਨਤ ਔਕਣਾ ਹਰ ਇੱਕ ਰਸਤੇ ਚ ਆਉਂਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਇਸ ਤਰ੍ਹਾਂ ਬੈਠੇ ਨੇ ਜਾਂ ਮੈਂ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ ਚ ਤਾਂ ਮਿਹਨਤ ਨੂੰ ਮੈਂ ਕਹਾਂ ਕਿ ਮੈਂ ਵਾਅਦਾ ਕੀਤਾ ਕਿ ਹੋਣੇ ਘੱਟ ਕੀਤੀ ਹੈ ਉਹ ਤਾਂ ਆਈ ਥਿੰਕ ਸਹੀ ਨਹੀਂ ਹੋਏਗਾ ਸਵਾਗਤ ਹੋਇਆ ਕਿਸਾਨਾ ਬਲੋਰ ਤੁਹਾਨੂੰ ਕੈਕਟਰ ਜੇ ਪਹਹਾ ਕੇ ਬਹੁਤ ਮਾਨ ਕੀ ਡੈਕ ਕੋਈ ਨਾ ਜਾਓਗੇ ਮੈਂ ਤਾਂ ਬਹੁਤ-ਬਹੁਤ ਧੰਨਵਾਦੀਆਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਨਾ ਭਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸਭ ਕਰ ਦੇਣਾ ਕਿਾਇ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ-ਪੀਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਨਾ ਸਵਾਗਤ ਹੋਏਗਾ ਮੈਨੂੰ ਇਹਦਾ ਬਿਲਕੁਲ ਵੀ ਹਾਂਜੀ ਹਾਂਜੀ ਮੈਂ ਬਹੁਤ ਵਾਰ ਧੰਨਵਾਦੀ ਹਾਂ ਜੀ ਇਹਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੇ ਹੀ ਮੈਨੂੰ ਮਿਲਣ ਆ ਸਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੇ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਲੱਗ ਰਿਹਾ ਹੈ ਜੀ ਸ਼ੁਰੂ ਕੀਤਾ ਤੁਸੀਂ ਪਿੰਡ ਮਾਨਾਵਦ ਨਾਲ ਸ਼ੁਰੂ ਕੀਤਾ ਵਾ ਜੀ ਆਪ ਦਾ ਨਾਮ ਜੀ ਸ਼ੁਰੂ ਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾ ਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਆ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਆ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡ੍ਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਮੇਰਾ ਨਾਂ ਤੀਰਤ ਸਿੰਘ ਹੈ ਮੈਂ ਇੱਕ ਸਾਬਕਾ ਫੌਜੀ ਹਾਂ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤ ਅੱਜ ਮੇਰਾ ਬੇਟਾ ਲੈਫਟਨੈਂਟ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪੈਣਪਰਾਵਾਂ ਨੇ ਬਹੁਤ ਅੱਛੀ ਪੜਵਾਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਨਸਕਾਰ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਯੂਥ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇੱਥੋਂ ਨੇ 에어ਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਬਤਵੰਤੇ ਸੱਜਣਾ ਨੇ ਸਰਪੰਚ ਸਾਹਿਬ ਨੇ ਨੰਬਰ ਦਾ ਸਾਹਿਬਾਨੇ ਸਾਰਿਆਂ ਨੇ ਸਵਾਗਤ ਮਾਨਸਕਾਰ ਦੇ ਕੇ ਕਰਕੇ ਵਾਪਸ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਆ ਕਾਂਤੀ ਕੋ ਲੱਛ ਨਹੀਂ ਹੈ ਖੁਸ਼ੀ ਬਿਆਨ ਕਰਦੇ। ਤੁਹਾਨੂੰ ਤਰਜੀਹ ਬਖਸ਼ੋ ਖੁਸ਼ੀ ਸੇਵਾ ਨੂੰ ਭਾਈ ਆ ਕਿੰਨੀ ਖੁਸ਼ੀ ਤੁਹਾਡਾ ਕੋ ਕੰਪਲੈਕਸ ਬਣੇ। ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਹਰੀ ਭਤੀ ਐਜੇ ਸ਼ਿਪਾਈ ਕਰਤੀ ਹੋਏ ਬਾਅਦ ਵਿੱਚ ਹੌਲਦਾ ਤੋ ਰਿਟਾਇਰ ਹੋਏ। ਪਰ ਅਸੀਂ ਦੇਖਿਆ ਹੈ ਅਫਸਰ ਰਾਈਗੇ ਸੋਚਿਆ ਵੀ ਨਹੀਂ ਕਿਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਬਣਤੀ ਹੋਏਗਾ। ਤਾਂ ਬਹੁਤ ਬਹੁਤ ਉਸ ਮਾਲਕ ਦਾ ਵਾਹਿਗੁਰੂ ਸਾਹਿਬ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿਸ ਆਪਣੇ ਪਿੰਡ ਪ੍ਰਾਰਸੀਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਵਾਨ ਵੇਖ ਕਰਕੇ ਸਿਹਤ ਰਹਿਣ ਅਤੇ ਆਪਣੀ ਮਿਹਨਤ ਕਰਕੇ ਅਵਸਾਰਾਂ ਵਿੱਚ ਹੋਰ ਹੀ ਬਚੋ ਚੌਧਿਆਂ ਤੇ ਬਰਵਾਜਮਾਨ ਹੋ। ਬਿਲਕੁਲ ਜੀ ਮਾਨ ਨਾਲ ਦਾ ਨਾਮ ਰੁਸ਼ਨ ਕੀਤਾ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਹੀ ਨਾਮ ਰੁਸ਼ਨ ਹੋਇਆ ਹੈ ਕਿਉਂਕਿ ਉੱਥੇ ਤਿੰਨ OTH ਨਹੀਂ ਦੇ ਵਿੱਚ ਤਿੰਨ ਲੜਕੇ ਸਰਦਾਰ ਪਾਸਪੋਰਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OTH ਉਹਦੇ ਤਿੰਨ ਸਰਦਾਰ ਹੀ ਜਿਹਦੇ ਇੱਕ ਸੌਤ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਇੱਕ ਪੰਜਾਬ ਦਾ ਇਸ ਵੇਲੇ ਉਸ ਬੈਚ ਵਿੱਚ ਕਿਹ ਲਾਈ ਸਰਦਾਰ ਬੱਚਾ ਸੀਗਾ ਇਹ ਖੁਸ਼ ਹੋਰ ਵੀ ਲੜਕੀ ਸੀਗਾ ਅਦਰ ਕਮਿਊਨਿਟੀ ਦੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨ ਨੂੰ ਕਿ ਆਪਣੇ ਇਲਾਕੇ ਆਪਣੇ ਮਾਨ ਨਾਲ ਪੰਜਾਬ ਮਸਲਾ ਨਾਮ ਬੁchnਾ ਇੱਕ ਜਾ ਪੰਜਾਬੀ ਮੇਟਾ ਮਨਾ ਮਾ ਦੇ ਰਹੇ ਨੇ ਜਿਹੜੇ ਕਿ ਭਰਤੀ ਹੋਏ ਨੇ ਸਾਡੇ ਵੀਰ ਸੋ ਇਸ ਜਿਹੜਾ ਕਿ ਬਹੁਤ ਖੁਸ਼ੀ ਦਾ ਜਿਹੜਾ ਕਿ ਮਾਹੌਲ ਬਣਿਆ ਸਾਡੇ ਹੜਕੇ ਦੇ ਵਿੱਚ ਸੋ ਆਪਾਂ ਇਸ ਪਰਿਵਾਰ ਨੂੰ ਔਰ ਇਸ ਪਿੰਡ ਨੂੰ ਸਾਰਿਆਂ ਨੂੰ ਕੀ ਜਿਹੜਾ ਕਿ ਲੱਖ ਲੱਖ ਵਧਾਈ ਦੇਣਾ ਗੱਲ ਇਹ ਸਾਬ ਇਲਾਕੇ ਦੇ ਪਹਿਲਾਂ ਵਾਰੀ ਇਸ ਬੱਚਾ ਜਿਹੜਾ ਲਫਟਣ ਬਣ ਕੇ ਆਇਆ ਹਾਂ ਹਾਂ ਮੇਰਾ ਸਾਧਾ ਲਗ ਪਗ ਪਹਿਲਾ ਹੋਊਗਾ ਜੀ ਕਿਉਂਕਿ ਚਲੋ ਮੈਂ ਪਹਿਲਾ ਪਿਛਲਾ ਪੁਰਾਣਾ ਤੇ ਨਹੀਂ ਜਾਣਦਾ ਜਦੋਂ ਦਾ ਇਸ ਲਾਈਨ ਦੇ ਵਿੱਚ ਪਏ ਚਾਰ ਪੰਜ ਸਾਲ ਹੋ ਗਿਆ ਲੇਕਿਨ ਮੈਨੂੰ ਤਾਂ ਲੱਗਦਾ ਕਿ ਹਲਕੇ ਜਿਨੀ ਜਿਲ੍ਹੇ ਦੇ ਵਿੱਚ ਹੀ ਪਹਿਲਾ ਹੋਊਗਾ ਜੀ ਹਾਂ ਬਹੁਤ ਵੀਰ ਨੇ ਮਿਹਨਤ ਕੀਤੀ ਹੈ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਲ ਕਹਿੰਦੇ ਨੇ ਵੀ ਬੱਚਿਆਂ ਨੂੰ ਦੇ ਦੀ ਸੇਵਾ ਕਰਨੀ ਚਾਹੀਦੀ ਹੈ ਫੌਜ ਚ ਵਰਤੀ ਹੋਣਾ ਚਾਹੀਦਾ ਜੀ ਬਿਲਕੁਲ ਬਿਲਕੁਲ ਆਪਾਂ ਉਹਨਾਂ ਦਾ ਵੀ ਬਿਲਕੁਲ ਸਹੀ ਹੈ ਉਹਨਾਂ ਨੇ ਫੌਜ ਦੇ ਵਿੱਚ ਹੋਵੇ ਮਤਲਬ ਕੋਈ ਵੀ ਹੋਵੇ ਡਿਪਾਰਟਮੈਂਟ ਕੋਈ ਵੀ ਹੋਵੇ ਪਰ ਹੋਵੇ ਮਿਹਨਤ ਸਦਕਾ ਮਿਹਨਤ ਕੀਤੀ ਹੋਵੇ ਜਦੋਂ ਮਿਹਨਤ ਦਾ ਮੁੱਲ ਪੈ ਜਾਂਦਾ ਨੂੰ ਦੇਖ ਕੇ ਬਹੁਤ ਉਤਸ਼ਾਹ ਵਾਧਦਾ ਹੋਰ ਵੀ ਬੱਚਿਆਂ ਦੇ ਵਿੱਚ ਵਾਧਦਾ ਤਾਂ ਇਹੀ ਅਪੀਲ ਸਾਰਿਆਂ ਨੂੰ ਕਰਾਂਗੇ ਕਿ ਆਪਾਂ ਵੱਧ ਤੋਂ ਵੱਧ ਜੀ ਕਿ ਆਪਾਂ ਆਪਣੇ ਪੰਜਾਬ ਵਾਲਾ ਆਪਣੀ ਮਿਹਨਤ ਵਾਲਾ ਜਿਹੜਾ ਕੀ ਵੱਧ ਤੋਂ ਵੱਧ ਜਿਹੜਾ ਕੀ ਧਿਆਨ ਦਿੱਤਾ ਜਾਵੇ ਔਰ ਇਦਾਂ ਜਦੋਂ ਕਿ ਕਿ ਆਪਣਾ ਪਿਛਲਾ ਵੀ ਆਪਾਂ ਇਤਿਹਾਸ ਫੋੜ ਕੇ ਦੇਖ ਲਈਏ ਤੇ ਲਗਭਗ ਸਭ ਤੋਂ ਜਿਹੜਾ ਕੀ ਆਪਣੇ ਜਿਹੜੇ ਡਾਇਰੈਕਟ ਭਰਤੀ ਹੋਏ ਨੇ ਅਫਸਰ ਸਹਿਬਾਨ ਕਿਸੇ ਵੀ ਡਿਪਾਰਟਮੈਂਟ ਦੇ ਹੁਣ ਉਹ ਸਭ ਤੋਂ ਵੱਧ ਕੀ ਪੰਜਾਬ ਦੇ ਵਿੱਚ ਦੀ ਹੈ ਪੰਜਾਬ ਦੇ ਜਿਹੜੇ ਨੌਜਵਾਨ 20-20 ਲੱਖ ਰੁਪਏ ਕਰਦਾ ਝੁ ਦੀ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਵਿੱਚ ਰਹਿ ਕੇ ਕਿਉਂਕਿ ਸਾਡੇ ਸ਼ੁਰੂ ਤੋਂ ਸਾਡੇ ਜਿਹੜਾ ਕਿਰਤਾ ਹੈ ਖੇਤੀਬਾੜੀ ਦਾ ਹੈ ਬਹੁਤ ਉਪਜਾਊ ਆ ਧਰਤੀ ਆ ਸੋ ਕਿਤੇ ਦੇ ਨਾਲ ਆਪਾਂ ਜੁੜੀਏ ਸੋ ਆਪਣੇ ਹੁਣ ਤੇ ਪਹਿਲਾਂ ਤੇ ਹੈਗਾ ਸੀ ਵੀ ਮਾਈਂਡ ਦੇ ਵਿੱਚ ਹੀ ਮਤਲਬ ਪਬਲਿਕ ਦੇ ਸੀ ਕਿ ਯਾਰ ਨੌਕਰੀਆਂ ਨਹੀਂ ਮਿਲਦੀਆਂ ਜਾਂ ਕਿੱਦਾਂ ਹੁਣ ਤੁਹਾਡੇ ਸਾਹਮਣੇ ਆ 23 ਸਾਲ ਦੀ ਸਰਕਾਰ ਹੋ ਚੁੱਕੀ ਆ ਰਪੀਡ ਆ ਮਾਨ ਸਾਹਿਬ ਹੋਣਾ ਦੀ ਮੇਰੇ ਖਿਆਲ ਸ਼ਾਇਦ 50000 ਦੇ ਆਸ-ਪਾਸ ਨੌਕਰੀਆਂ ਦੇਤੀਆਂ ਸੋ ਰੋਜ਼ ਰੋਜ਼ ਹਾਂ ਮੈਨੂੰ ਉਹਨਾਂ ਰਹੀਆਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਗੱਲ ਫੇਰ ਮਿਹਨਤ ਤੇ ਆਉਂਦੀ ਬਿਲਕੁਲ ਜੀ ਕੱਲ ਪਰਸੋ ਜਿਹੜਾ ਤੁਸੀਂ ਦੇਖਿਆ ਉਹ ਨਿਯੁਕਤੀ ਪੱਤਰ ਦਿੱਤੇ ਸੀ ਮਾਨ ਸਾਹਿਬ ਉਹਨਾਂ ਨੇ ਉਹ ਸਕੇ ਭੈਣ ਭਰਾਵਾਂ ਨੂੰ ਜਿਹੜੇ ਕਿ ਉਹ ਨੌਕਰੀਆਂ ਮਿਲੀਆਂ ਸੀ ਸੋ 1 ਰੁਪਿਆ ਨਹੀਂ ਲਿਖਣ ਉਹਨਾਂ ਦਾ ਮਾਪੇ ਦਾ ਸੁਪਨਾ ਸੀ ਉਹ ਸਵੀਕਾਰ ਹੋਇਆ ਸੱਚ ਹੋਇਆ ਸੋ ਮੈਂਡ ਵਾਲੀ ਹੈ ਜਿਸ ਤੇ ਧਿਆਨ ਆਪਾਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਮਿਹਨਤ ਦਾ ਮੁੱਲ ਹੈ ਜਿਹੜਾ ਕਿ ਪੰਜਾਬ 'ਚ ਪਊਗਾ ਬਾਹਰ ਦਾ ਖੇਡਾ ਜੀ ਗੋ ਆਪਾਂ ਨੂੰ ਛੱਡਣਾ ਜੀ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ ਮੈਂ ਕੀ ਕਹਿਣਾ ਚਾਹੁੰਦਾ ਲੱਖੇ ਦਾ ਵੱਲੋਂ ਕਿਹਾ ਕਿ ਬੰਦੇ ਨੇ ਕਿਹਾ ਕਿ ਬਿਹਤ ਕੱਟ ਪਰਿਵਾਰ ਆ ਪਿਤਾਜੀ ਕੀ ਕਰਦੇ ਨੇ ਇਹਨਾਂ ਦੇ ਪਿਤਾ ਸਾਹਿਬ ਕਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਹੈ ਤੇ ਮਿਹਨਤ ਕਰਕੇ ਇਹਦੀ ਟਾਕੇ ਗਏ ਆ ਜੀ ਕਿਦਾਂ ਕਿਦਾਂ ਮੌਲਾ ਪਿੰਡ ਦੇ ਵਿੱਚ ਵਿਆਹ ਦਾ ਮਾਹੌਲ ਆ ਜੀ ਇਹਨਾਂ ਦੇ ਲੈਫਟੀਨੈਂਟ ਬੰਦ ਦੀ ਖੁਸ਼ੀ ਦੇ ਵਿੱਚ ਬਹੁਤ ਝਾੜ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੁੰਦੇ باوجود ਵੀ ਇੰਨੀ ਭਾਰੀ ਸੰਗਤ ਆਈ ਹੈ ਜੀ ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰਕੇ ਬਾਡੇ ਰੇਸ ਦਾ ਕੋਈ ਨੌਜਵਾਨ ਫਟਾਫਟ ਬਣਿਆ ਫੋਟੋ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਪਹਿਲੇ ਬਣੇ